ਮੈਂ ਕੁਲਦੀਪ ਸਿੰਘ ਨੇਤਾ, BKU Khosa, ਜ਼ਿਲ੍ਹਾ ਸ਼ੈਲਟਰ ਸਕੱਤਰ ਸ੍ਰੀ ਮੁਕਤਸਰ ਸਾਹਿਬ। ਪ੍ਰਧਾਨ ਜੀ, ਜਿਹੜਾ ਪਿਛਲੇ 2 ਮਹੀਨਿਆਂ ਤੋਂ ਕੋਟ ਭਾਈ ਦਾ ਕਿਸਾਨ ਆ ਮੋਹਨ ਸਿੰਘ ਪੁੱਤਰ ਭੋਲਾ ਸਿੰਘ, ਕੋਠੇ ਹਿੰਮਤਪੁਰਾ, ਜਿਹਦੀ ਲੈਕਟੀਨੋਵਾ ਫੀਡ ਦੇ ਐਕਸਪਾਇਰੀ ਡੇਟ ਆਉਣ ਦੇ ਨਾਲ ਉੱਲੀ ਵਾਲੀ ਫੀਡ ਨਾਲ ਗਾਵਾਂ ਮਰੀਆਂ। ਇੱਕ 1.5 ਲੱਖ ਦੀ ਗਾਂ ਮਰ ਗਈ, ਇੱਕ ਉਦੋਂ ਬਾਅਦ ਫੇਰ ਉਹਨੇ ਵੇਚੀ ਸੀ, ਉਹ ਗਾਂ ਵੀ ਮਰ ਗਈ। ਉਹਦੇ ਸਬੰਧ ਵਿੱਚ ਅਸੀਂ ਜਿਹੜਾ ਗਾਂ ਦਾ ਪੋਸਟਮਾਰਟਮ ਸੀ, ਉਹ ਬਹੁਤ ਜੱਦੋ-ਜਹਿਦ ਨਾਲ ਕਰਾ ਕੇ ਤਾਂ ਅਸੀਂ ਜਿਹੜੀ ਉਹਦਾ ਸੈਂਪਲ ਪਹਿਲਾਂ ਵਾਪਸ ਆ ਗਿਆ, ਤਾਂ ਦੁਬਾਰਾ ਫੇਰ ਅਸੀਂ ਜਿਹੜਾ ਸੈਂਪਲ ਉਹਦਾ ਖਰੜ ਭੇਜਿਆ ਗਿਆ। ਉਹ ਮਸਾਂ ਅਸੀਂ ਦੁਬਾਰਾ ਡਿਪਟੀ ਸਾਹਿਬ ਤੋਂ ਦੋ ਤਿੰਨ ਵਾਰੀ ਪੇਸ਼ ਹੋ ਕੇ ਫੋਨ ਕਰਾ ਕੇ ਥਾਣਾ ਕੋਟ ਭਾਈ ਚੋਂ ਭੇਜਿਆ ਉਹ। ਹੁਣ ਜਿਹੜੀ ਜਿੱਥੇ ਦੰਦਾ ਫਸਿਆ, ਦੋ ਤਿੰਨ ਵਾਰੀ ਡਾਕਟਰ ਵਿਪਨ ਕੋਲੇ ਗਏ, ਅਸੀਂ SDM Gidderbaha ਦੇ ਪੇਸ਼ ਹੋਏ, ਤਾਂ ਅਸੀਂ ਕੀ ਹੋਇਆ ਉੱਥੇ ਉਹਨਾਂ ਨੇ ਚਿੱਠੀ ਕੱਢੀ, ਡਾਕਟਰ ਕਹਿੰਦਾ ਮੈਂ ਸੈਂਪਲ ਨਹੀਂ ਕਰਨਾ, ਸਾਡੇ ਅਧਿਕਾਰ ਖੇਤਰ ਤੁਸੀਂ ਬਾਦਲ ਜਾ ਵੜੋ, ਤੁਸੀਂ ਜਾਂ ਮੰਨ ਲਓ ਅਬੁਲ ਖੁਰਾਣੇ ਜਾ ਵੜੋ ਜਾਂ ਮੁਕਤਸਰ ਜਾ ਵੜੋ, ਐਂ ਕਰੀ ਜਾਂਦੇ ਆ। ਤਾਂ ਜਿਹੜਾ ਕਿ ਅਖੀਰ ਤੇ ਸਪਸ਼ਟੀਕਰਨ ਇਹ ਆਇਆ, ਥੋੜੇ ਦਿਨ ਹੋ ਗਏ SDM Gidderbaha ਨੇ ਮੈਨੂੰ ਬੁਲਾਇਆ ਸੀ, ਮੈਂ ਉੱਥੇ ਗਿਆ ਤਾਂ ਉਹ ਕਹਿੰਦੇ ਵੀ ਐਂ ਕਰਕੇ, ਉਹ ਕਹਿੰਦਾ ਜਦੋਂ ਅਸੀਂ ਗਾਂ ਦਾ ਸੈਂਪਲ ਭੇਜਿਆ ਤਾਂ ਉਹਦਾ ਫੀਡ ਦਾ ਸੈਂਪਲ ਵਿੱਚੇ ਹੀ ਭੇਜਤਾ। ਵੇਖੋ ਕਿੰਨੀ ਹਨੇਰਗਰਦੀ ਹੈ। ਅੱਜ ਤੱਕ ਤਾਂ ਸਾਨੂੰ ਉਹ ਕਹੀ ਗਿਆ ਫਲਾਣੇ ਧਮਕੇ ਸੈਂਪਲ ਕਰਾਓ, ਅੱਜ ਉਹ ਕਹਿੰਦਾ ਜਦੋਂ ਗਾਂ ਦਾ ਸੈਂਪਲ ਕਰਿਆ ਖਰੜ ਵਿੱਚੇ ਹੀ ਫੀਡ ਦਾ ਸੈਂਪਲ ਜਾ ਵੜਿਆ। ਸਾਨੂੰ ਕੀ ਪਤਾ ਸੈਂਪਲ ਗਿਆ ਕਿ ਨਹੀਂ ਗਿਆਗਾ। ਉਹਨਾਂ ਦੇ 22 ਗੱਟੇ ਫੀਡ ਦੇ ਆਏ ਸੀ, 16 ਗੱਟੇ ਉਹਨਾਂ ਦੇ ਘਰੇ ਪਏ, ਅੱਜ ਵੀ ਬੰਦ ਗੱਟੇ ਆ। ਅਸੀਂ ਸੈਂਪਲ ਕਰਾਉਣਾ ਹੈ, ਜਿਹੜਾ ਕਿ ਸਾਨੂੰ ਪੂਰਾ ਪੂਰਾ ਸ਼ੱਕ ਹੈ ਕਿ ਜਿਹੜਾ ਡਾਕਟਰ ਵਿਪਨ ਹੈ ਉਹਨੇ ਮੋਟੇ ਪੈਸੇ ਲਏ ਆ, ਜਿਹੜਾ ਗਿੱਦੜਬਾਹੇ ਦਾ ਪ੍ਰਸ਼ਾਸਨ ਹੈ ਉਹ ਵੀ ਵਿਕਿਆ, ਬਾਣੀਆਂ ਨੇ ਪੈਸੇ ਦਿੱਤੇ ਆ, ਮੀਡੀਆ ਤੱਕ ਵੀ ਸਾਨੂੰ ਪੂਰਾ ਸ਼ੱਕ ਹੈ ਵੀ ਉਹ ਖਰੀਦਾ ਫਰੋਖਤੀ ਹੋਈ ਹੈ। ਇਸ ਕਰਕੇ ਆਮ ਬੰਦੇ ਦਾ ਉਹ ਜਿਹੜਾ ਜਵਾਕ ਹੈ ਮੋਹਣਾ ਸਿੰਘ, ਉਹਦਾ ਬਹੁਤ ਵੱਡਾ ਨੁਕਸਾਨ ਹੈ। ਜਿਹੜਾ 4.5 ਲੱਖ ਦੀ ਉਹਦੀ HDFC ਦੇ ਵਿੱਚੋਂ ਲਿਮਟ ਸੀ, ਅੱਜ ਉਹਦੀ 50,000 ਰੁਪਇਆ ਦੁੱਧ ਦੀ ਆਮਦਨ ਨਾਲ ਕਿਸ਼ਤ ਭਰਦੀ ਸੀ, ਉਹ ਵੀ ਬੰਦ ਹੋ ਗਈ। ਉਹਦੇ ਕੋਲੇ ਕੋਈ ਜ਼ਮੀਨ ਨਹੀਂ, ਰਾਜੇ ਸਿੱਖ ਪਰਿਵਾਰ ਚੋਂ ਆ ਉਹ, ਕਿੱਲਾ 2 ਕਿੱਲੇ ਉਹਦੇ ਤੇ ਉਹਦਾ ਰੁਜ਼ਗਾਰ ਚੱਲਦਾ ਸੀ। ਜੇਕਰ ਆਉਣ ਵਾਲੇ ਹਫ਼ਤੇ ਦੇ ਅੰਦਰ ਕੋਈ ਪ੍ਰਸ਼ਾਸਨ ਨੇ ਸਾਡਾ ਠੋਸ ਹੱਲ ਨਾ ਕਰਿਆ ਜਾਂ ਮੰਨ ਲਓ ਕੋਈ ਉਹਦੇ ਤੇ ਕੋਈ ਵੀ ਉਹਨਾਂ ਨੇ ਸਟੈਂਡ ਨਾ ਲਿਆ, ਕੋਈ ਸਾਡੇ ਪੱਖ 'ਚ ਕੋਈ ਰਿਪੋਰਟ ਨਹੀਂ ਆਉਂਦੀ, ਤਾਂ ਅਸੀਂ ਜਿਹੜਾ ਬਾਣੀਆ ਹੈ, ਉਹਨਾਂ ਦੀ ਜਿਹੜੀ ਦੁਕਾਨ ਹੈ ਉਹਦੇ ਟੀਨੂ ਗਰਗ ਦੇ ਬਾਹਰ 'ਚ ਬੈਠਾਂਗੇ। ਅਸੀਂ ਸੂਬਾ ਕਮੇਟੀ ਨਾਲ ਗੱਲ ਕਰਕੇ ਅਣਮਿੱਥੇ ਸਮੇਂ ਲਈ ਧਰਨਾ ਲੱਗੂਗਾ। ਵਿਪਨ ਡਾਕਟਰ ਦੀ ਅਸੀਂ ਬਦਲੀ ਕਰਾਉਣੀ ਤੈਅ ਆ, ਉਹਨੂੰ ਤੇ ਇੱਥੇ ਰਹਿਣ ਨਹੀਂ ਦੇਣਾਗਾ। ਉਹਨੇ ਵੀ ਮੋਟੇ ਪੈਸੇ ਲਏ ਆ ਤੇ ਜਿਹੜਾ SDM ਹੈ ਉਹਦੇ ਵੀ ਕੋਈ ਨਾ ਕੋਈ ਸਾਨੂੰ ਅੱਖ 'ਚ ਡੱਕਾ ਵੱਜਿਆ ਲੱਗਦਾ ਹੈ। ਇਸ ਕਰਕੇ ਇਹਨਾਂ ਹਰਕਤਾਂ ਤੋਂ ਪ੍ਰਸ਼ਾਸਨ ਬਾਜ਼ ਆ ਜੇ, ਉਹਦੀ ਕਿਸਾਨ ਦੀ ਭਰਪਾਈ ਕਰਾ ਦੇ, ਨਹੀਂ ਅਸੀਂ ਜਿੱਥੋਂ ਤੱਕ ਜੰਗ ਜਿੰਨੀ ਵੱਡੀ ਲੜਨੀ ਪਈ ਉਨੀ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਆਪਣੇ ਗਿੱਦੜਬਾਹਾ ਦੇ ਵਿੱਚ ਲੈਕਟੀਨੋਵਾ ਫੀਡ ਕਾਰਗਿਲ ਵਾਲਿਆਂ ਦੀ ਹੈ। ਉਹ ਫੀਡ ਦੀ ਵਜ੍ਹਾ ਕਰਕੇ ਜਿਹੜੀਆਂ ਕਿਸਾਨ ਦੀਆਂ ਗਾਵਾਂ ਮਰੀਆਂ ਸਨ, ਕੀ ਨਾਂ ਸੀ ਉਹਦਾ?
ਮੋਹਣਾ।
ਮੋਹਣੇ ਦੀਆਂ ਗਾਵਾਂ ਮਰੀਆਂ ਸੀ, ਕੁਝ ਬਿਮਾਰ ਹੋ ਗਈਆਂ ਸੀ ਕੋਟ ਭਾਈ ਤੋਂ। ਉਹਦੀ ਜਿਹੜੀ ਜਾਂਚ ਆ, ਉਹ ਅਜੇ ਤੱਕ ਚੱਲ ਰਹੀ ਏ। ਐਸਡੀਐਮ ਸਾਹਿਬ ਦੇ ਵੀ ਕਿਸਾਨ ਪੇਸ਼ ਹੋਏ ਸੀ। ਕਰੀਬ 2 ਮਹੀਨੇ ਹੋ ਗਏ ਇਸ ਗੱਲ ਨੂੰ, ਅਜੇ ਤੱਕ ਕਿਸੇ ਨੇ ਉਹਦੇ ਸੈਂਪਲ ਨਹੀਂ ਭਰੇ, ਨਾ ਉਹਦੀ ਕੋਈ ਰਿਪੋਰਟ ਆਈ ਹੈ ਔਰ ਨਾ ਹੀ ਐਸਡੀਐਮ ਸਾਹਿਬ ਨੇ ਉਹਦੇ ਖਿਲਾਫ ਕੋਈ ਕਾਰਵਾਈ ਕੀਤੀ ਹੈ। ਅਸੀਂ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਇਹ ਚੇਤਾਵਨੀ ਦਿੰਦੇ ਹਾਂ ਪ੍ਰਸ਼ਾਸਨ ਨੂੰ ਤੇ ਉਹ ਫੀਡ ਮਾਲਕ ਨੂੰ ਵੀ ਜੇ ਅਗਲੇ ਆਉਣ ਵਾਲੇ 8-10 ਦਿਨਾਂ ਦੇ ਵਿੱਚ ਉਹਦੀ ਕਿਸਾਨ ਦੀ ਭਰਪਾਈ ਨਾ ਕੀਤੀ ਗਈ ਜਾਂ ਉਹਦੀ ਗੱਲ ਨਾ ਸੁਣੀ ਗਈ ਜਾਂ ਪ੍ਰਸ਼ਾਸਨ ਵੱਲੋਂ ਉਹ ਲੈਕਟੀਨੋਵਾ ਫੀਡ ਦੇ ਖਿਲਾਫ, ਕੰਪਨੀ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਗਈ, ਤੇ ਫਿਰ ਅਸੀਂ ਅਗਲੀ ਰਣਨੀਤੀ ਬਣਾ ਕੇ ਉਹਨਾਂ ਦੇ ਖਿਲਾਫ ਵੱਡੇ ਪੱਧਰ ਤੇ ਧਰਨਾ ਲਾਵਾਂਗੇ ਤੇ ਜਾਂ ਦੁਕਾਨ ਦੇ ਬੂਹੇ ਅੱਗੇ ਧਰਨਾ ਲਾਵਾਂਗੇ ਜਾਂ ਕੋਈ ਹੋਰ ਵੀ ਜਿਹੜੀ ਉੱਚ ਆਪਣੇ ਮਿਲ ਕੇ, ਜਿਹੜੇ ਆਪਣੇ ਵੱਡੇ ਪ੍ਰਧਾਨ ਸਾਹਿਬ ਨੇ, ਕੌਮੀ ਪ੍ਰਧਾਨ, ਉਹਨਾਂ ਨਾਲ ਮਿਲ ਕੇ ਵੱਡੇ ਪੱਧਰ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ, ਜੇ ਉਹਨਾਂ ਦੇ ਖਿਲਾਫ ਹੁਣ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ ਤਾਂ।